ਮੌਸਮ ਨੂੰ ਲਾਭ ਪਹੁੰਚਣ ਕਿਉਂ ਮਿਲਿਆ ਅ ਈਸ਼ਵਰੀ ਆਪਾਂ ਦੇਖ ਰਹੇ ਹਾਂ ਕਿ ਮੌਸਮ ਦੇ ਰੰਗ ਕਾਫੀ ਬਦਲੇ ਹੋਏ ਆ ਪਿਛਲੇ ਸਾਲਾਂ ਦੇ ਕੰਪੈਰੀਟਿਵਲੀ ਕਿਉਂਕਿ ਪਹਿਲਾਂ ਜਿਹੜੀ ਆ ਬਾਰਿਸ਼ ਕਦੇ ਵੀ ਆਪਾਂ ਨੂੰ ਇੰਨੀ ਰੈਗੂਲਰ ਜਾਂ ਕੰਟੀਨਿਊ ਨਹੀਂ ਦੇਖਣ ਨੂੰ ਮਿਲੀ ਪਰ ਇਸ ਵਾਰੀ ਜੇ ਦੇਖਦੇ ਆ ਤਾਂ ਪਹਿਲਾਂ ਜੂਨ ਦੇ ਵਿੱਚ ਸਾਡੇ ਕੋਲ ਨਾਰਮਲ ਨਾਲੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਫਿਰ ਜੁਲਾਈ ਦੇ ਵਿੱਚ ਵੀ ਲਗਾਤਾਰ ਹੀ ਕਈ ਕਿਤੇ ਨਾ ਕਿਤੇ ਜਿਹੜੀ ਬਾਰਿਸ਼ ਰੋਜ਼ ਦੇਖੀ ਜਾ ਰਹੀ ਹੈ ਸੋ ਜੇ ਆਪਾਂ ਦੇਖੀਏ ਤਾਂ ਮਤਲਬ ਜੇ ਪੂਰੇ ਪੰਜਾਬ ਦੀ ਗੱਲ ਕਰਦੇ ਆ ਤਾਂ ਹੁਣ ਤੱਕ ਸਾਡੇ ਕੋਲ 15% ਜਿਹੜੀ ਹੈ ਨਾਰਮਲ ਨਾਲੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ ਕਿਉਂਕਿ ਇਹਦੇ ਵਿੱਚ ਜੁਲਾਈ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਪਹਿਲੇ ਜਿਹੜੇ 2 ਹਫ਼ਤੇ ਨਿਕਲੇ ਆ ਤਾਂ ਉਹਦੇ ਵਿੱਚ ਪਹਿਲੇ 15 ਵਾੜੇ ਦੇ ਵਿੱਚ ਵੀ ਜਿਹੜੀ ਨਾਰਮਲ ਤੋਂ ਜ਼ਿਆਦਾ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਸੋ ਜੇ ਆਪਾਂ ਜ਼ਿਲ੍ਹੇਵਾਰ ਗੱਲ ਕਰਦੇ ਆ ਤਾਂ ਅੰਮ੍ਰਿਤਸਰ ਤਰਨਤੰਦ ਲੁਧਿਆਣਾ ਫਰੀਦਕੋਟ ਦੇ ਵਿੱਚ ਜਿਹੜੇ ਜ਼ਿਲ੍ਹੇ ਇਹ ਪੰਜਾਬ ਦੇ ਜ਼ਿਲ੍ਹੇ ਆਉਂਦੇ ਆ ਇਹਨਾਂ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਬਾਰਿਸ਼ ਰਿਕਾਰਡ ਹੋਈ ਹੈ ਤੇ ਬਠਿੰਡਾ ਮੁਕਸਰ ਸੰਗਰੂਰ ਕਪੂਰਥਲਾ ਹੁਸ਼ਿਆਰਪੁਰ ਤੇ ਮੋਹਾਲੀ ਇਹ ਥੋੜੇ ਜੇ ਘੱਟ ਵਰਖਾਂ ਵਾਲੇ ਜਿਹੜੇ ਜ਼ਿਲ੍ਹੇ ਆ ਉਹ ਰਿਕਾਰਡ ਕੀਤੇ ਗਏ ਆ ਤੇ ਸਭ ਤੋਂ ਇਸ ਵਾਰੀ ਜ਼ਿਆਦਾ ਜਿਹੜੀ ਬਾਰਿਸ਼ ਆ ਤਰਨਤਨ ਜ਼ਿਲ੍ਹੇ ਦੇ ਵਿੱਚ ਰਿਕਾਰਡ ਹੋਈ ਹੈ ਤੇ ਸਭ ਤੋਂ ਘੱਟ ਜਿਹੜੀ ਆ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਰਿਕਾਰਡ ਹੋਈ ਹੈ ਸੋ ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਆ ਤਾਂ ਇੱਕ ਦੋ ਦਿਨ ਹਲੇ ਸਾਡੇ ਕੋਲ ਟੁੱਟਵੀਂ ਬੱਦਲ ਵਾਈ ਦੇ ਨਾਲ ਥੋੜੇ ਬਹੁਤੇ ਛਿੱਟੇ ਪੈਣ ਦੀ ਸੰਭਾਵਨਾ ਹੈ ਪਰ 21 ਤੋਂ ਬਾਅਦ ਮੌਸਮ ਫੇਰ ਬਦਲੇਗਾ ਔਰ 21 ਤੋਂ ਬਾਅਦ ਜੁਵੇ 22 23 ਨੂੰ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ ਔਰ ਜਿਹੜਾ ਮੌਸਮ ਹੈ ਪਾ ਗਿਆ ਉਹਨੇ ਵੀ ਅਲਰਟ ਜਾਰੀ ਕੀਤਾ ਤੇ ਰੈਡ ਅਲਰਟ ਜਾਰੀ ਕੀਤਾ ਗਿਆ ਕਈ ਜਗ੍ਹਾ ਤੇ ਕਈ ਜਗ੍ਹਾ ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਕਿ ਜਿਹੜੀ 21 ਤੋਂ ਬਾਅਦ ਹੈਗੀ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਭਾਰੀ ਵਰਖਾ ਹੋ ਸਕਦੀ ਹੈ ਸੋ ਇਸ ਨੂੰ ਆਪਾਂ ਦੇਖਦੇ ਹੋਏ ਸਾਰਿਆਂ ਸਾਨੂੰ ਸਾਵਧਾਨੀ ਐ ਜ਼ਰੂਰ ਵਰਤਣੀਆਂ ਚਾਹੀਦੀਆਂ ਨੇ ਕਿਉਂਕਿ ਜੇ ਅਗਰ ਭਾਰੀ ਵਰਖਾ ਹੋ ਜਾਂਦੀ ਹੈ ਤਾਂ ਸਾਨੂੰ ਕੋਈ ਵੀ ਜਿਸ ਤਰ੍ਹਾਂ ਕੀ ਆਪਣੇ ਜਿਹੜੇ ਕ੍ਰੌਪ ਪਲਾਨਸ ਨੇ ਜਾਂ ਕੋਈ ਟਰੈਵਲ ਪਲਾਨਸ ਨੇ ਉਸ ਹਿਸਾਬ ਨਾਲ ਸਾਨੂੰ ਉਹ ਲਿਖਣੇ ਚਾਹੀਦੇ ਆ। ਮੈਨੂੰ ਸਮਝ ਲੱਗਦੀ ਹੈ। ਅ ਕਿਸਾਨਾਂ ਨੂੰ ਵੀ ਆਪਾਂ ਇਹੀ ਕਵਾਂਗੇ ਕਿ ਕਿਉਂਕਿ ਜਿੱਥੇ ਕਿਤੇ ਭਾਰੀ ਵਰਖਾ ਹੋਏਗੀ ਉੱਥੇ ਆਪਣਾ ਜਿਹੜਾ ਨਿਕਾਸੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ। ਆਪਣੀਆਂ ਜਿਹੜੀਆਂ ਖੇਤ ਦਵੱਟਾਂ ਜਿਹੜੀਆਂ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਪ੍ਰੋਪਰ ਕੀਤਾ ਜਾਏ ਤਾਂ ਕਿ ਜੇ ਭਾਰੀ ਵਰਖਾ ਹੁੰਦੀ ਆ ਤਾਂ ਅ ਮਤਲਬ ਉੱਥੇ ਕੋਈ ਪ੍ਰੋਬਲਮ ਨਾ ਆਵੇ ਤੇ ਦੂਸਰਾ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਪਾਣੀ ਜਾਂ ਸਪਰੇਅ ਲਾਉਣ ਤੋਂ ਗੁਰੇਜ਼ ਕੀਤਾ ਜਾਵੇ ਔਰ ਦੂਸਰਾ ਪਾਣੀ ਜੇ ਆਪਾਂ ਨੂੰ ਲੱਗ ਰਿਹਾ ਹੈ ਕਿ ਕਈ ਜਗ੍ਹਾ ਤੇ ਸਾਨੂੰ ਜਿਸ ਤਰ੍ਹਾਂ ਵੀ ਭਾਰੀ ਵਰਖਾ ਹੋ ਸਕਦੀ ਹੈ ਤਾਂ ਪਾਣੀ ਨੂੰ ਕਿਸ ਤਰ੍ਹਾਂ ਸੰਭਾਲਣ ਦਾ ਯਤਨ ਜ਼ਰੂਰ ਕੀਤਾ ਜਾਵੇ ਤਾਂ ਕਿ ਜਿਹੜਾ ਉਹ ਪਾਣੀ ਹੈ ਉਹ ਮਤਲਬ ਔਰ ਵੇਸਟ ਨਾ ਹੋਏ ਸੋ ਉਹ ਉਹਨੂੰ ਆਪਾਂ ਅੱਗੋਂ ਯੂਜ਼ ਕਰ ਸਕੀਏ ਤੇ ਜਿਹੜੇ ਖੇਤ ਨੇ ਉਹ ਵੀ ਜਿਹੜੇ ਓਵਰ ਫਲੱਡਡ ਨਾ ਹੋਣ ਉਹਨਾਂ ਚੋਂ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਹੁੰਦੀ ਰਵੇ ਦੂਸਰਾ ਇਹ ਹੈ ਕਿ ਜਿਹੜਾ ਕਾਂਗਰਸ ਕਾ ਆਪਾਂ ਕਹਿ ਸਕਦੇ ਆ ਉਹਨੂੰ ਵੀ ਮਤਲਬ ਪੱਟਣ ਦੀ ਜਿਹੜੀ ਮੁਹਿੰਮ ਹੈ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੀ ਹੈ ਕਿਉਂਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਉਹਨੂੰ ਪੱਟਣਾ ਸੌਖਾ ਹੋ ਜਾਂਦਾ ਹੈ ਸੋ ਉਹਨੂੰ ਵੀ ਆਪਾਂ ਕਿਸਾਨ ਵੀਰਾਂ ਨੂੰ ਕਹਿ ਸਕਦੇ ਹੈਗੇ ਆ ਕਿ ਉਹਨੂੰ ਜਿਹੜਾ ਆਪਾਂ ਕੰਟੀਨਿਊ ਕਰ ਸਕਦੇ ਆ ਦੂਜਾ ਇਹ ਹੈ ਕਿ ਜਿਹੜੇ ਵੀ ਆਪਣੇ ਕੋਈ ਪ੍ਰਾਤਨ ਰੁੱਖਾਂ ਤੇ ਬੂਟੇ ਨੇ ਉਹ ਵੀ ਕਿਉਂਕਿ ਹਲੇ ਵੀ ਆਪਣਾ ਜਿਹੜਾ ਵਨ ਹਾਊਸ ਸਰਦਾ ਜਿਹੜਾ ਚੱਲ ਰਿਹਾ ਪੀਰੀਅਡ ਹੈ ਤਾ ਇਹਨਾਂ ਦਿਨਾਂ ਦੇ ਵਿੱਚ ਲਾ ਸਕਦੇ ਹੈਗੇ ਆ ਕਿਉਂਕਿ ਜੇ ਆਪਾਂ ਲਾਉਣੇ ਆ ਤਾਂ ਜਿਹੜੀ ਪਾਣੀ ਦੀ ਪੂਰਤੀ ਹੈ ਉਹ بارش ਨਾਲ ਪੂਰੀ ਹੋ ਜਾਂਦੀ ਹੈ ਤੇ ਇਹ ਕੁਝ ਹੱਦ ਤੱਕ ਜਿਹੜੇ ਆ ਬੁੱਟੇ ਆ ਇਹ ਕਾਮਯਾਬ ਹੋ ਸਕਦੇ ਆ